ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਦਾਸ ਨੇ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰਨੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੱਲ੍ਹ ਅਸੀਂ ਇੱਕ ਤੇ ਸਮਝਿਆ ਸੀ ਕਿ ਕਰਮ ਕਾਂਡ ਕਿਹਨੂੰ ਕਹਿੰਦੇ ਨੇ, ਕਰਮ ਕਾਂਡ ਕੀ ਨੇ ਔਰ ਉਹਨਾਂ ਬਾਰੇ ਗੁਰਬਾਣੀ ਨੇ ਕੀ ਸਾਨੂੰ ਸਮਝਾਇਆ, ਕਰਮ ਕਾਂਡਾਂ ਬਾਰੇ ਗੁਰਮਤਿ ਦਾ ਵਿਚਾਰਧਾਰਾ ਕੀ ਹੈ। ਦੂਸਰਾ, ਇੱਕ ਪੰਕਤੀ ਮੈਂ ਆਪ ਜੀ ਨਾਲ ਸਾਂਝੀ ਕੀਤੀ ਸੀ ਜਿੱਥੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਗੱਲ ਸਾਨੂੰ ਸਮਝਾਈ ਕਿ ਪੂਜਾ ਕਰੇ ਪਰ ਬਿਧ ਨਹੀਂ ਜਾਣੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਤਿਗੁਰੂ ਨੇ ਸਾਫ਼ ਲਫ਼ਜ਼ਾਂ 'ਚ ਕਿਹਾ ਵੀ ਅਸੀਂ ਆਪਣੇ ਵੱਲੋਂ ਪੂਜਾ ਕਰ ਰਹੇ ਹਾਂ, ਪਰ ਸਾਨੂੰ ਜਾਚ ਕੋਈ ਨਹੀਂ ਆਉਂਦੀ ਤੇ ਕਿਵੇਂ ਕਰਨੀ ਪੂਜਾ। ਇਸ ਕਰਕੇ ਅਸੀਂ ਸਤਿਗੁਰੂ ਕੋਲੋਂ ਸਮਝਾਂਗੇ ਕਿ ਪੂਜਾ ਕਿਵੇਂ ਕਰਨੀ ਹੈ। ਇਹ ਵਿਸ਼ਾ ਇਹਦੇ ਨਾਲ ਸੰਬੰਧਿਤ ਹੈ ਕਿ ਅਸੀਂ ਸਤਿਗੁਰੂ ਕੋਲੋਂ ਸਮਝਣਾ ਪੂਜਾ ਕਿਵੇਂ ਕਰਨੀ ਹੈ। ਇਹਦੇ ਵਾਸਤੇ ਅੱਜ ਜਿੱਥੋਂ ਮੈਂ ਸ਼ੁਰੂਆਤ ਕਰ ਰਿਹਾ ਉਹ ਇਹ ਹੈ ਕਿ ਬ੍ਰਾਹਮਣੀ ਵਿਵਸਥਾ ਵਿੱਚ ਦੇਵੀ ਦੇਵਤੇ ਅਵਤਾਰਾਂ ਦੀ ਪੂਜਾ ਕਰਨ ਦਾ ਵਿਧਾਨ ਹੈ। ਇਹਨਾਂ ਦੇਵੀ ਦੇਵਤਿਆਂ ਬਾਰੇ ਗੁਰਬਾਣੀ ਕੀ ਫਰਮਾਉਂਦੀ ਹੈ, ਇਹ ਕਿਉਂ ਵਿਚਾਰਨਾ ਜ਼ਰੂਰੀ ਹੈ? ਕਈ ਵਾਰੀ ਗੁਰਬਾਣੀ ਦੇ ਵਿੱਚੋਂ ਕੋਈ ਅਸੀਂ ਲਫ਼ਜ਼ ਲੈ ਕੇ, ਇੱਕ ਪੰਕਤੀ ਲੈ ਕੇ ਜਾਂ ਨਾਂ ਲੈ ਕੇ ਕਹਿੰਦੇ ਹਾਂ, ਦੇਖੋ ਜੀ ਗੁਰਬਾਣੀ ਵਿੱਚ ਵੀ ਤੇ ਦੇਵੀ ਦੇਵਤਿਆਂ ਅਵਤਾਰਾਂ ਦਾ ਨਾਂ ਆਇਆ। ਬੜੀ ਚਰਚਾ ਚੱਲਦੀ ਹੈ ਰਾਮ ਸ਼ਬਦ ਬਾਰੇ, ਕ੍ਰਿਸ਼ਨ ਸ਼ਬਦ ਬਾਰੇ। ਕਿਸੇ ਦਾ ਨਾਂ ਵਰਤਣਾ ਇਸ ਗੱਲ ਦੀ ਗਰੰਟੀ ਨਹੀਂ ਹੁੰਦੀ ਕਿ ਅਸੀਂ ਉਹਦੀ ਤਾਰੀਫ ਕਰ ਰਹੇ ਹਾਂ। ਕਿਸੇ ਦਾ ਨਾਂ ਕਿਸੇ ਸੰਦਰਭ ਵਿੱਚ ਵੀ ਵਰਤਿਆ ਜਾ ਸਕਦਾ, ਖਿਮਾ ਕਰਨਾ ਕਈ ਵਾਰੀ ਨਿੰਦਾ ਕਰਨ ਲਈ ਵੀ ਵਰਤਿਆ ਜਾ ਸਕਦਾ। ਹਾਲਾਂਕਿ ਗੁਰਬਾਣੀ ਤਾਂ ਕਿਸੇ ਦੀ ਨਿੰਦਾ ਨਹੀਂ ਕਰਦੀ, ਲੇਕਿਨ ਹੋਰ ਬੜੇ ਸੰਦਰਭ ਨੇ ਜਿਨ੍ਹਾਂ 'ਚ ਵਰਤਿਆ ਜਾ ਸਕਦਾ। ਇਸ ਵਾਸਤੇ ਇਹ ਬੜਾ ਸਮਝਣਾ ਜ਼ਰੂਰੀ ਹੈ ਕਿ ਗੁਰਬਾਣੀ ਇਹਨਾਂ ਦੇਵੀ ਦੇਵਤਿਆਂ ਅਵਤਾਰਾਂ ਬਾਰੇ ਕੀ ਫਰਮਾਉਂਦੀ ਹੈ। ਅੱਜ ਦਾ ਪਹਿਲਾ ਫਰਮਾਨ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ। ਬ੍ਰਹਮੇ ਵੇਦ ਬਾਣੀ ਪਰਗਾਸੀ ਮਾਇਆ ਮੋਹ ਪਸਾਰਾ, ਮਹਾਦੇਵ ਗਿਆਨੀ ਵਰਤੈ ਘਰ ਆਪਣੇ ਤਾਮਸ ਬਹੁਤ ਅਹੰਕਾਰਾ। ਕਿਸਨ ਸਦਾ ਅਵਤਾਰੀ ਰੂਧਾ ਕਿਤ ਲਗ ਤਰੈ ਸੰਸਾਰਾ। ਸਭ ਤੋਂ ਪ੍ਰਮੁੱਖ ਤਿੰਨ ਦੇਵਤੇ ਮੰਨੇ ਜਾਂਦੇ ਨੇ। ਵਿਚਾਰ ਪਹਿਲਾਂ ਕੀਤੀ ਸੀ ਆਪਾਂ, ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ।
ਸਭ ਤੋਂ ਉਹ ਬ੍ਰਾਹਮਣੀ ਵਿਚਾਰਧਾਰਾ ਕਿ ਸਭ ਤੋਂ ਪਹਿਲਾਂ ਕਿ ਮਹਾਂਮਾਈ ਪ੍ਰਗਟ ਹੋਈ, ਉਹਨੇ ਤਿੰਨ ਬੱਚੇ ਪੈਦਾ ਕੀਤੇ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼, ਤੇ ਉਹ ਸੰਸਾਰ ਦਾ ਸਿਲਸਿਲਾ ਚਲਾ ਰਹੇ ਨੇ। ਮੈਂ ਉਸ ਵਿਸਤਾਰ 'ਚ ਨਹੀਂ ਵਾਪਸ ਜਾਣਾ। ਹੁਣ ਇਹਨਾਂ ਤਿੰਨਾਂ ਬਾਰੇ ਇੱਥੇ ਗੁਰੂ ਅਮਰਦਾਸ ਪਾਤਸ਼ਾਹ ਨੇ ਜਿਹੜੇ ਪ੍ਰਮੁੱਖ ਨੇ, ਜਿੱਥੋਂ ਸਾਰਾ ਸੰਸਾਰ ਦਾ ਉਹਨਾਂ ਦੇ ਮੁਤਾਬਕ ਸਿਲਸਿਲਾ ਚੱਲਿਆ, ਉਹਨਾਂ ਦੇ ਕਹਿਣ ਮੁਤਾਬਕ, ਬ੍ਰਾਹਮਣੀ ਵਿਵਸਥਾ ਮੁਤਾਬਕ, ਸਾਡੇ ਨਹੀਂ। ਬ੍ਰਹਮੇ ਵੇਦ ਬਾਣੀ ਪਰਗਾਸੀ ਮਾਇਆ ਮੋਹ ਪਸਾਰਾ, ਮਹਾਦੇਵ ਗਿਆਨੀ ਵਰਤੈ ਘਰ ਆਪਣੇ ਤਾਮਸ ਬਹੁਤ ਅਹੰਕਾਰਾ, ਕਿਸਨ ਸਦਾ ਅਵਤਾਰੀ ਰੂਧਾ ਕਿਤ ਲਗ ਤਰੈ ਸੰਸਾਰਾ। ਜੇ ਉਹਨਾਂ ਦੀ ਗੱਲ ਮੰਨ ਲਈ ਜਾਏ ਵੀ ਇਹ ਸਾਰਾ ਸਿਲਸਿਲਾ ਚਲਾ ਰਹੇ ਨੇ, ਤੇ ਉਹਨਾਂ ਦੇ ਸਭ ਤੋਂ ਵੱਡੇ ਧਰਮ ਗ੍ਰੰਥ ਮੰਨੇ ਜਾਂਦੇ ਨੇ ਵੇਦ, ਔਰ ਕਿਹਾ ਜਾਂਦਾ ਕਿ ਬ੍ਰਹਮਾ ਤੋਂ ਪੈਦਾ ਹੋਏ ਵੇਦ। ਹੁਣ ਇੱਥੇ ਸਤਿਗੁਰ ਕਹਿੰਦੇ ਬ੍ਰਹਮੇ ਵੇਦ ਬਾਣੀ ਪ੍ਰਗਾਸੀ, ਬ੍ਰਹਮਾ ਨੇ ਵੇਦਾਂ ਦੀ ਬਾਣੀ ਪ੍ਰਗਟ ਕੀਤੀ। ਫਿਰ ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਜਿਹਨੂੰ ਸਭ ਤੋਂ ਸ੍ਰੇਸ਼ਟ ਕਿਹਾ ਜਾ ਰਿਹਾ, ਮਾਇਆ ਮੋਹ ਪਸਾਰਾ। ਉਹਨਾਂ ਬ੍ਰਹਮੇ ਨੇ ਵੀ ਉਹਦੇ ਵਿੱਚ ਫਿਰ ਮਾਇਆ ਦੇ ਮੋਹ ਦਾ ਪਸਾਰਾ ਹੀ ਖਲੇਰਿਆ ਸਾਰਾ, ਉਹਦਾ ਹੀ ਖਿਲਾਰਾ ਪਾਇਆ, ਪਸਾਰਾ ਉਹਦਾ ਹੀ ਕੀਤਾ, ਜਿਹਦੇ ਕਰਕੇ ਸੰਸਾਰ ਜਿਹੜਾ ਗਰਕ ਹੋ ਰਿਹਾ। ਮਹਾਦੇਵ ਗਿਆਨੀ ਵਰਤੈ ਘਰ ਆਪਣੇ, ਬ੍ਰਹਮਾ ਮਹਾਦੇਵ ਸ਼ਿਵਜੀ, ਉਹਦੇ ਬਾਰੇ ਕਿਹਾ ਜਾਂਦਾ ਕਿ ਬਹੁਤ ਗਿਆਨੀ ਹੈ, ਤਾਮਸ ਬਹੁਤ ਹੰਕਾਰ ਆ, ਲੇਕਿਨ ਜਿਸ ਵੇਲੇ ਉਹਦੇ ਨਾਲ ਜੁੜੀਆਂ ਕਹਾਣੀਆਂ ਨੂੰ ਵੇਖਦੇ ਹਾਂ ਤੇ ਉਹਦੇ ਵਿੱਚ ਗੁੱਸਾ ਹੀ ਬਹੁਤ ਹੈ ਤੇ ਹੰਕਾਰ ਹੀ ਬਹੁਤ ਹੈ। ਉਹ ਵੀ ਗੁਰਬਾਣੀ ਵੀ ਉਸ ਗੱਲ ਦੀ ਪ੍ਰਮਾਣ ਦਿੰਦੀ ਹੈ ਕਿ ਕਿਸੇ ਦੇ ਘਰ ਖਾਣਾ ਖਾਣ ਲਈ ਗਏ, ਪਸੰਦ ਨਹੀਂ ਆਇਆ ਤੇ ਗੁੱਸੇ ਨਾਲ ਉਹਦਾ ਪੁੱਤਰ ਮਾਰਤਾ। ਬੜਾ ਮਸ਼ਹੂਰ ਹੈ ਉਹਦੇ ਬਾਰੇ ਕਿ ਤਾਂਡਵ ਨਾਚ ਕਰਦਾ। ਕਿਸ਼ਨ ਸਦਾ ਅਵਤਾਰੀ ਰੂਧਾ ਕਿਤ ਲਗ ਤਰੈ ਸੰਸਾਰਾ। ਕ੍ਰਿਸ਼ਨ ਜਿਹਨੂੰ ਕਿਹਾ ਜਾਂਦਾ ਹੈ ਕਿ ਇਹ ਵਿਸ਼ਨੂੰ ਦਾ ਅਵਤਾਰ ਹੈ, ਉਹ ਅਵਤਾਰ ਲੈਣ 'ਚ ਹੀ ਰੁੱਝਾ ਹੋਇਆ। ਜਿਹਨੂੰ ਅਸੀਂ ਦਸਮ ਗ੍ਰੰਥ ਕਹਿੰਦੇ ਹਾਂ, ਜਿਹਦਾ ਅਸਲੀ ਨਾਮ ਬਚਿੱਤਰ ਨਾਟਕ ਗ੍ਰੰਥ ਹੈ, ਉਹਦੇ ਵਿੱਚ ਹੀ 24 ਅਵਤਾਰਾਂ ਦੀ ਗੱਲ ਹੈ ਵੀ 24 ਅਵਤਾਰ ਉਹ ਧਾਰਨ ਕਰ ਚੁੱਕਾ ਹੈ। ਅਜੇ ਸਿਲਸਿਲਾ ਰੁਕਿਆ ਨਹੀਂ, ਅਜੇ ਚੱਲ ਰਿਹਾ। ਇਹ ਨਾ ਸਮਝਣਾ ਵੀ 24 ਤੇ ਗੱਲ ਖਲੋ ਗਈ ਹੈ। ਉਹ ਇਸੇ ਕੰਮ ਹੀ ਲੱਗਾ ਹੋਇਆ ਤੇ ਫਿਰ ਸਾਰਾ ਸੰਸਾਰ ਜਿਹੜਾ ਕਿਹਦੇ ਆਸ 'ਤੇ ਜੀਵੇ, ਕਿਹਦੇ ਸਿੱਖਿਆ ਲੈ ਕੇ ਤੇ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਹੋਈਏ। ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤਾ ਸਤਿਗੁਰੂ ਨੇ, ਸਤਿਗੁਰੂ ਦੀ ਪਾਵਨ ਬਾਣੀ ਨੇ।
ਅੱਜ ਦਾ ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ 52 ਅੱਖਰੀ ਬਾਣੀ ਦੇ ਵਿੱਚ, ਜਿੱਥੇ ਦੋ ਪੰਕਤੀਆਂ 'ਚ ਸਤਿਗੁਰੂ ਨੇ ਸਾਰਾ ਨਿਬੇੜਾ ਕਰ ਦਿੱਤਾ। ਵਿਸਥਾਰ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ। ਸਾਰੇ ਦੇਵੀ ਦੇਵਤੇ ਜਿਹੜੇ ਨੇ ਇਹ ਭਰਮਾਂ 'ਚ ਭਟਕ ਰਹੇ ਨੇ, ਮਾਇਆ ਦੇ ਚੋਜ ਤਮਾਸ਼ਿਆਂ ਦੇ ਵਿੱਚ। ਭਾਵੇਂ ਆਪਣੇ ਆਪ ਨੂੰ ਦੇਵੀ ਕਹਾਉਂਦੇ ਨੇ, ਭਾਵੇਂ ਦੇਵਤੇ ਕਹਾਉਂਦੇ ਨੇ, ਜਾਂ ਅਸੀਂ ਇਹ ਸੰਸਾਰ ਦੇ ਲੋਕ ਇਹਨਾਂ ਨੂੰ ਕਹਿੰਦੇ ਨੇ, ਹਿੰਦੂ ਕੌਮ 'ਚ ਕਿਹਾ ਜਾਂਦਾ ਹੈ, ਪਰ ਜਿਸ ਵੇਲੇ ਉਹਨਾਂ ਦੇ ਜੋ ਮਿਥਿਆਸ ਦੱਸਿਆ ਜਾ ਰਿਹਾ ਹੈ ਉਹਦੇ ਵਿੱਚ ਝਾਤੀ ਮਾਰੀਏ, ਆਪਸ ਦੇ ਵਿੱਚ ਦਵੈਸ਼, ਆਪਸ 'ਚ ਨਿੰਦਾ, ਗੁੱਸਾ, ਹੰਕਾਰ, ਸਭ ਉਹੀ ਸੰਸਾਰਕ ਕਹਾਣੀਆਂ ਜਿਹੜੀਆਂ ਆਮ ਮਨੁੱਖਾਂ ਦੀਆਂ ਨੇ, ਉਹੋ ਜਿਹੀਆਂ ਇਹਨਾਂ ਨਾਲ ਜੋੜੀਆਂ ਗਈਆਂ, ਸਿਵਾਏ ਇਸ ਦੇ ਇਹਨਾਂ ਦੇ ਦਿਖਾ ਦਿੱਤਾ ਗਿਆ ਕੋਈ ਖਾਸ ਕੋਈ ਦੇਵੀ ਤਾਕਤ ਹੈ। ਹੋਰ ਤੇ ਜੀਵਨ ਦੇ ਵਿੱਚ ਤਾਂ ਕੋਈ ਹੈ ਨਹੀਂ ਜਿੱਥੋਂ ਕੋਈ ਸੇਧ ਲੈ ਸਕੋ ਤੁਸੀਂ। ਭਰਮੇ ਸਿੱਧ ਸਾਧਕ ਬ੍ਰਹਮੇਵਾ, ਬ੍ਰਹਮੇਵਾ ਬ੍ਰਹਮਾ ਵਰਗੇ ਹੋਰ ਕਈ ਸਿੱਧ ਸਾਧਨਾ ਕਰਨ ਵਾਲੇ ਸਾਧਕ ਇਹ ਵੀ ਭਰਮਾਂ 'ਚ ਭਟਕ ਰਹੇ ਨੇ। ਭਾਵ ਉਹ ਦੇਵੀ ਦੇਵਤੇ ਤੇ ਆਪ ਭਰਮਾਂ 'ਚ ਭਟਕ ਹੀ ਰਹੇ ਨੇ, ਜਿਹੜੇ ਉਹਨਾਂ ਦੀ ਸਾਧਨਾ ਕਰਨ ਵਾਲੇ ਨੇ, ਉਹਨਾਂ ਦੇ ਨਾਲ ਜੁੜਨ ਵਾਲੇ ਨੇ, ਉਹਨਾਂ ਦੇ ਪਿੱਛੇ ਲੱਗੇ ਫਿਰਦੇ ਨੇ, ਉਹ ਵੀ ਭਰਮਾਂ 'ਚ ਭਟਕ ਰਹੇ ਨੇ। ਬੜੇ ਸਪਸ਼ਟ ਲਫ਼ਜ਼ਾਂ 'ਚ ਗੁਰਬਾਣੀ ਨੇ ਉਸ ਭਰਮ ਜਾਲ ਨੂੰ ਤੋੜ ਦਿੱਤਾ ਹੈ ਕਿ ਇਹ ਕੋਈ ਖੁਦਾਈ ਲੋਕ ਨੇ ਤੇ ਇਹਨਾਂ ਦੇ ਨਾਲ ਜੁੜ ਕੇ ਤੁਸੀਂ ਆਪਣੇ ਜੀਵਨ ਨੂੰ ਕੋਈ ਬਣਾ ਸਕਦੇ ਹੋ, ਸ਼ਿੰਗਾਰ ਸਕਦੇ ਹੋ। ਗੁਰਬਾਣੀ ਨੇ ਕਿਧਰੇ ਵੀ ਇਸ ਗੱਲ ਦੀ ਸਾਨੂੰ ਪ੍ਰੇਰਨਾ ਨਹੀਂ ਦਿੱਤੀ ਕਿ ਇਹਨਾਂ ਕੋਲੋਂ ਪ੍ਰੇਰਨਾ ਲੈ ਕੇ ਤੁਸੀਂ ਆਪਣਾ ਕੋਈ ਜੀਵਨ ਸਵਾਰ ਸਕਦੇ ਹੋ, ਸ਼ਿੰਗਾਰ ਸਕਦੇ ਹੋ। ਇਸ ਨੂੰ ਪਹਿਲਾਂ ਸਮਝਣਾ ਬਹੁਤ ਜ਼ਰੂਰੀ ਹੈ। ਇਹ ਭਰਮ ਜਾਲ ਜਿਹੜਾ ਨਾ ਸਾਡੇ ਅੰਦਰੋਂ ਨਿਕਲਣਾ ਚਾਹੀਦਾ, ਤਾਂ ਹੀ ਅੱਗੇ ਵਿਚਾਰ ਦਾ ਫਾਇਦਾ ਹੈ। ਆਪਾਂ ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।